ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਸਰਬਜੀਤ ਵੀਰ ਕੋਲ ਆਪਾਂ ਪਹੁੰਚੇ ਆ, ਰਾਮਦਵਾਲੀ ਵਾਲੇ ਵੀਰ ਕੋਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਦਿਖਾਉਣੀ ਆ, ਬਿਲਕੁਲ ਤਾਜ਼ੀ ਸੂਈ ਵਿਖਾਉਣੀ ਆ, ਜਿਹਦੇ ਮਗਰ ਵੱਛੀ ਵੀ ਬੜੀ ਸੋਹਣੀ ਆ। ਬੋਰਡ ਬੂਰਡ ਵੀਰ ਨੇ ਲਾਤੇ ਆ ਲੋਹੜੀ ਬੰਪਰ ਦੇ, ਤੇ ਗੱਲਬਾਤ ਹੁਣ ਆਪਾਂ ਕਰਦੇ ਆ ਤੇ ਪੁੱਛਦੇ ਆ ਕੀ ਆ ਲੋਹੜੀ ਬੰਪਰ, ਕੀ ਆ ਸਾਰੀ ਡਿਟੇਲ। ਇੱਕੋ ਹੀ ਗਾਂ ਦੀ ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਜੋ ਵਾਹਿਗੁਰੂ ਦੀ, ਬੜੀ ਠੰਡ ਕਰ ਛੜੀ ਜੋ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ। ਠੰਡ ਤੁਹਾਨੂੰ ਪਤਾ ਹੁਣ ਦਿਨ ਆ ਠੰਡ ਦੇ, ਧੁੰਦਾਂ ਧੰਦਾਂ ਦੇ ਦਿਨ ਆ ਇਹ ਵੀ।
ਹਾਂ, ਨਾਲੇ ਸ਼ਹੀਦੀ ਦਿਹਾੜੇ ਚੱਲਣ ਡੇ ਸੀ ਬਾਬਿਆਂ ਦੇ, ਤੇ ਇਹਨਾਂ ਦਿਨਾਂ 'ਚ ਠੰਡ ਤਾਂ ਪੈਣੀ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਤੇ ਨਵਾਂ ਸਾਲ ਵੀ ਆ ਗਿਆ, ਲੋਹੜੀ ਵੀ ਆ ਗਈ ਆ।
ਹਰਪ੍ਰੀਤ ਜੀ, ਆਪਾਂ ਪਿਛਲੀ ਵੀਡੀਓ ਪਾਈ ਸੀ, ਉਹਦੇ ਵਿੱਚ ਨਾ ਤੁਹਾਨੂੰ ਇੱਕ ਵਾਅਦਾ ਕੀਤਾ ਸੀ, ਤੇ ਉਹ ਜਿਹੜੀ ਪਿਛਲੀ ਵੀਡੀਓ ਕਹਿੰਦੇ ਨਵੇਂ ਸਾਲ ਦੇ ਆਫਰ ਆ, ਤੁਹਾਨੂੰ ਕਹਿੰਦੇ ਲੋਹੜੀ ਤੇ ਧਮਾਕਾ ਕਰਨਾ।
ਹਾਂਜੀ, ਠੀਕ ਹੈ। ਅੱਛਾ, ਮੈਨੂੰ ਤਾਂ ਲੱਗਿਆ ਤੁਸੀਂ ਮਜ਼ਾਕ ਕਰਨ ਦੇ।
ਹਰਪ੍ਰੀਤ ਜੀ, ਵਾਹਿਗੁਰੂ ਕਰਾਉਣ ਵਾਲਾ ਹੁੰਦਾ, ਬੰਦੇ ਦੇ ਮੂੰਹੋਂ ਬੋਲ ਨਿਕਲ ਜਾਂਦੇ ਆ, ਪਰ ਜਦੋਂ ਪਕਾਉਣੇ ਹੁੰਦੇ ਆ ਉਹ ਮਹਾਰਾਜ ਹੀ ਕਢਾਉਂਦਾ ਤੇ ਮਹਾਰਾਜ ਹੀ ਪਕਾਉਂਦਾ।
ਅੱਛਾ ਅੱਛਾ ਅੱਛਾ।
ਇਹ ਬਾਬੇ ਨਾਨਕ ਨੇ ਅੰਗ ਸੰਗ ਹੋ ਕੇ ਪਕਾਏ। ਤੁਹਾਨੂੰ ਮੈਂ ਕਿਹਾ ਸੀ ਜੇ ਉਹਦੀ ਵਾਹਿਗੁਰੂ ਦੀ ਕਿਰਪਾ ਹੋਊਗੀ ਨਾ, ਇਹ ਬੋਲ ਪੂਰੇ ਹੋਣਗੇ।
ਹਾਂਜੀ, ਠੀਕ ਹੈ।
ਅੱਜ ਪੂਰੇ ਹੋ ਗਏ ਆ।
ਅੱਛਾ
ਤੁਹਾਨੂੰ ਮੈਂ ਆਖਿਆ ਸੀਗਾ ਤੇ 300 ਰੁਪਏ ਦੀ ਗਾਂ ਦੇ ਦਾਂਗੇ, ਤੁਸੀਂ ਆਖਿਆ ਸੀ ਤੇ ਤੁਸਾਂ ਕਹਿਤਾ ਆ ਇਹ ਕਿੱਦਾਂ ਹੋਊਗੀ।
ਅੱਛਾ। ਹਾਂਜੀ, ਉਹੀ ਆਪਾਂ ਵੀ ਤੁਹਾਨੂੰ ਉਦਣ ਕਿਹਾ ਵੀ।
ਹਰਪ੍ਰੀਤ ਜੀ, ਲੋਹੜੀ ਬੰਪਰ ਲਾਤਾ ਆ, 399 ਰੁਪਏ ਚ ਗਾਂ ਦੇ ਦੇਣੀ ਆ, 399 ਚ।
ਅੱਛਾ, 399 ਚ ਆਹ ਵਾਲੀ ਗਾਂ ਦੇ ਦੇਣੀ ਆਪਾਂ।
ਹਾਂਜੀ, 25 ਲੀਟਰ ਵਾਲੀ, ਛੋਟੀ ਗਾਂ ਨਹੀਂ, 25 ਲੀਟਰ ਵਾਲੀ ਗਾਂ ਦੇਣੀ ਹਰਪ੍ਰੀਤ ਜੀ।
ਆਹ ਦੇਖ, 25 ਲੀਟਰ ਵਾਲੀ 399 ਚ। ਬਾਕੀ ਸੂਈ ਸਵਾਈ ਤੇ ਮਗਰ ਵੀ ਵੱਛੀ।
ਕੱਲ ਦੀ ਸੂਈ ਆ, ਮੈਂ ਗੱਭਣ ਲੈ ਕੇ ਆਇਆ ਸੀ ਪਰਸੋਂ, ਕੱਲ ਮੇਰੇ ਕੋਲ ਸੂਈ ਆ ਤੇ ਵੱਛੀ ਦਿੱਤੀ ਆ।
ਅੱਛਾ, ਠੀਕ ਆ। ਆਹ ਵੱਛੀ ਆ ਜਿਹੜੀ ਮਗਰ।
ਡੈਨਮਾਰਕ ਦਾ ਟੀਕਾ ਲੱਗਾ ਸੀ, ਉਹਨਾਂ ਨੇ ਸਾਨੂੰ ਵੀਰਾਂ ਨੇ ਪਹਿਲਾਂ ਕਿਹਾ ਸੀਗਾ, ਆਪ ਵੀ ਡੈਨਮਾਰਕ ਦੀ ਹੈ ਤਾਂ ਮਗਰ ਟੀਕਾ ਲਾਇਆ ਉਹਨਾਂ ਨੇ 20/140 ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਆਹ ਦੇਖ ਸਕਦੇ ਵੱਛੀ ਵੀ ਮਗਰ ਪੂਰੀ ਬਰੀਡ ਦੀ ਆ। 300 ਤੇ ਵੀਰ ਜੀ, 300 ਦੀ ਤੇ ਵੱਛੀ ਨਹੀਂ ਹੁੰਦੀ, ਤੁਸੀਂ ਗਾਂ ਹੀ ਦੇਈ ਜਾਂਦੇ ਜੀ।
ਹਰਪ੍ਰੀਤ ਜੀ, ਵਾਹਿਗੁਰੂ ਦੀ ਕਿਰਪਾ, ਬਾਬੇ ਨਾਨਕ ਦੀ ਕਿਰਪਾ ਜਿੱਥੇ ਹੋ ਜੇ ਨਾ, ਕਲਰਾਂ 'ਚ ਫੁੱਲ ਖਿੜ ਜਾਂਦੇ ਆ।
ਅੱਛਾ ਅੱਛਾ ਅੱਛਾ,
ਅਸੀਂ ਤੇ ਕੁਛ ਵੀ ਨਹੀਂ ਦੇਣ ਡੇ, ਮਹਾਰਾਜ ਕਲਰਾਂ 'ਚ ਫੁੱਲ ਖੇੜ ਦਿੰਦਾ ਵਾਹਿਗੁਰੂ।
ਠੀਕ ਆ।
ਹਾਂਜੀ
ਇੱਕ ਵਾਰੀ ਤੋੜ ਕੇ ਤੇ ਵਿਖਾਈਏ ਵੈੜ ਨੂੰ ਆਪਾਂ।
ਹਾਂਜੀ। ਥੋੜਾ ਹਰਪ੍ਰੀਤ ਜੀ, ਦੂਜੇ ਸੂਏ ਵੈੜ ਸੂਈ ਆ, 6 ਦੰਦ ਆ ਮੂੰਹੋਂ।
ਸੂਆ ਕਿੰਨਵਾਂ ਜੇ ਇਹਦਾ? ਅੱਛਾ ਅੱਛਾ, ਤੇ ਤਾਜੀ ਸੂਈ ਹੈ।
ਹਾਂਜੀ, ਪਹਿਲੇ ਸੂਏ 20-22 ਲੀਟਰ ਚਵਾਇਆ ਆ, 25 ਲੀਟਰ ਦੁੱਧ ਚਵਾਊਗੀ।
ਅੱਛਾ, ਠੀਕ ਹੈ ਜੀ।
ਹਾਂਜੀ, ਇਹਦਾ ਹੱਕ ਦੀ ਆ ਵੈੜ ਦਾ।
ਪੂਰੀ ਆ ਦੇਖ ਸਕਦੇ ਪੂਰਾ ਹਾਰ ਸ਼ਿੰਗਾਰ। 300 ਤੋਂ ਤੇ ਵੱਧ ਦੇ ਵੀਰ ਜੀ ਤੁਸੀਂ ਇਹਨੂੰ ਸਮਾਨ ਹੀ ਪਾਤਾ ਜੀ। ਆਹ ਦੇਖ ਸਕਦੇ ਜੀ, ਸੂਈ ਸਵਾਈ ਆ, 25 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਊਗੀ। ਬਾਕੀ ਤਾਜੀ ਸੂਈ ਆ। ਇੱਕ ਵਾਰੀ ਫੁਲਕਾਰੀ ਲਾ ਕੇ ਵੀ ਤੁਹਾਨੂੰ ਵਿਖਾਵਾਂਗੇ। ਇੱਕ ਵਾਰੀ ਲੈ ਜਾਓ ਉਧਰ ਨੂੰ ਸਿੱਧੀ ਤੋਰ ਦੇ। ਹੋਰ ਤਾਜੀ ਸੂਈ ਹੋਣ ਕਰਕੇ ਬੱਚੇ ਦਾ ਥੋੜਾ ਵੱਧ ਕਰਦੀ ਆ।
ਆਹ ਦੇਖ ਸਕਦੇ ਜੇ, ਪੂਰੀ ਪਿਆਰੀ ਵੈੜ ਆ ਜਿਹੜੀ, ਅੱਜ ਲੈ ਆਓ ਜੀ।
ਨਾਸਾ ਜਿਹਾ ਹੱਥ ਵਾਲਾ।
ਥਣ ਥੁਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾਵਾਂਗੇ। ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ ਹੈ ਕਿਉਂਕਿ ਤਾਜੀ ਸੂਈ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਬਾਕੀ ਕੱਦ ਕਾਠ ਪੱਖੋਂ ਵੀ ਜਿਹੜੀ ਚੰਗੀ ਆ ਤੇ ਥੱਲਿਆਂ ਵੀ ਦੇਖ ਸਕਦੇ ਜੇ, ਬੜੀ ਸੋਹਣੀ ਤਿਆਰ ਹੋਈ ਆ ਜਿਹੜੀ, ਆਹ ਦੇਖ ਸਕਦੇ ਜੇ। ਦੁੱਧ 25 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਊਗੀ। ਤੇ ਹੁਣ ਪੁੱਛਦੇ ਆ ਵੀ ਕਿੱਦਾਂ ਗਾਂ ਇਹ 300 ਚ ਮਿਲਣੀ ਹੈ, ਕੀ ਹਿਸਾਬ ਆ ਸਾਰਾ। ਆਹ ਵੱਛੀ ਵੀ ਇੱਕ ਵਾਰੀ ਦੇਖ ਸਕਦੇ ਜੀ। ਵੀਰ ਜੀ ਮੈਨੂੰ ਤੇ ਹੱਲੇ ਵੀ ਨਹੀਂ ਯਕੀਨ ਹੁੰਦਾ, 300 ਰੁਪਏ ਦੀ ਗਾਂ ਦੇ ਦੇਣੀ ਆਹ ਵਾਲੀ।
ਹਰਪ੍ਰੀਤ ਜੀ, ਤੁਹਾਡੇ ਨਾਲ ਬੋਲ ਕੀਤੇ ਸੀ, ਅਸੀਂ ਅੱਜ ਪਕਾ ਦੇਣੇ ਆ ਤੇ ਵਾਹਿਗੁਰੂ ਨੇ ਪਕਾਉਣੇ ਆ, ਅਸੀਂ ਕੌਣ ਹੁੰਦੇ ਆ?
ਹਾਂਜੀ। ਅੱਛਾ ਅੱਛਾ,
ਅਸੀਂ ਤੇ ਸੇਵਾ ਕਰਨ ਵਾਲੇ ਆ, ਸਾਰਾ ਸਾਲ ਕਮਾਈ ਕਰੀਦੀ ਆ, ਤੇ ਜੇ ਇੱਕ ਲੋਹੜੀ ਤੇ 300 ਦੀ ਗਾਂ ਦੇ ਦਾਂਗੇ ਤੇ ਕੀ ਹੋ ਜੂ?
ਠੀਕ ਆ। ਅੱਛਾ, ਲੋਹੜੀ, ਨਵਾਂ ਸਾਲ, ਸਾਰੇ ਆਫਰ ਇੱਕੇ 'ਚ ਪੂਰੇ ਕਰ ਦੇਣੇ।
ਹਾਂਜੀ, ਮੈਂ ਖੁਸ਼ੀਆਂ ਭਰਿਆ ਆਵੇ, ਖੁਸ਼ੀਆਂ ਲੈ ਕੇ ਆਊਗਾ ਜਿਹਦੇ ਘਰ ਜਾਊਗੀ ਕਰਮਾਂ ਵਾਲੀ।
ਅੱਛਾ, ਠੀਕ ਆ।
ਹਾਂਜੀ
ਬਾਕੀ ਇਹ ਵੀ ਨਹੀਂ ਕਿ ਜਾਂ ਗੱਭਣ ਆ ਜਾਂ ਕੀ ਆ, ਸੂਈ ਸਵਾਈ ਆ।
ਹਰਪ੍ਰੀਤ ਜੀ, ਆਪਾਂ ਕੱਚੀ ਲੈ ਆਉਂਦੇ, ਕਹਿ ਦਿੰਦੇ ਇਹਨੇ ਇੰਨਾ ਦੇਣਾ, ਇਹ ਤਾਂ ਸੂਈ ਆ ਤੇ ਚੋ ਕੇ 20 ਲੀਟਰ ਦੇਣਾ, ਮੈਂ ਕੰਡੇ ਤੇ ਚਾੜ ਕੇ 20 ਲੀਟਰ ਦੇਣਾ, ਔਰ ਤੁਹਾਡੇ ਚੈਨਲ ਤੇ ਲਾਈਵ ਹੋਣਾ।
ਹਾਂਜੀ, ਇਹ ਤੇ ਦੁੱਧ ਚੋ ਕੇ ਵੀ ਦੇ ਦੋਗੇ? ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ
ਤੇ ਦੱਸੀਏ ਸਹੀ ਕੀ ਹਿਸਾਬ ਆ ਇਹਦਾ, ਮੈਨੂੰ ਤੇ ਆਪ ਨਹੀਂ ਪਤਾ ਲੱਗਣ ਦਿਆ ਕੀ ਗੱਲ ਕਰ ਦੇਣੀ ਅੱਜ।
ਹਰਪ੍ਰੀਤ ਜੀ, ਲੋਹੜੀ ਬੰਪਰ ਆ,
ਅੱਛਾ,
ਅੱਜ ਤੋਂ 20 ਜਨਵਰੀ ਨੂੰ ਟਿਕਟ ਕੱਢਾਂਗਾ ਤੁਹਾਡੇ ਚੈਨਲ ਤੇ ਲਾਈਵ ਹੋ ਕੇ, ਚੈਨਲ ਤੇ ਲਾਈਵ ਚੱਲੂਗੀ।
ਹਾਂਜੀ। ਅੱਛਾ ਅੱਛਾ ਅੱਛਾ
399 ਰੁਪਿਆਂ ਦੀ ਟਿਕਟ ਪਊਗੀ।
ਅੱਛਾ
ਜਿਹੜਾ ਵੀਰ ਸਾਨੂੰ ਟਿਕਟ ਪਾਊਗਾ ਗੂਗਲ ਪੇ ਤੇ, ਸਾਨੂੰ ਸਾਡੇ ਫੋਨਾਂ ਤੇ ਗੂਗਲ ਪੇ ਵੀ ਚੱਲਦੀ ਆ, ਨੰਬਰ ਦੇ ਦਾਂਗੇ, ਦੋ ਨੰਬਰ ਕਰਾਂਗੇ ਮੈਂਸ਼ਨ, ਦੋਵਾਂ ਨੰਬਰਾਂ ਦੇ ਉੱਤੇ ਗੂਗਲ ਪੇ ਫੋਨ ਪੇ ਚੱਲਦੀ ਆ।
ਅੱਛਾ, ਇਹ ਨੰਬਰ ਆਪਾਂ ਵਿੱਚ ਪਾ ਦਾਂਗੇ, ਗੂਗਲ ਪੇ ਕਰਦੇ। ਅੱਛਾ ਅੱਛਾ
ਸਾਨੂੰ 399 ਰੁਪਏ ਪਾ ਦਿਓ, WhatsApp ਦੇ ਉੱਤੇ ਸਕਰੀਨਸ਼ਾਟ ਸੈਂਡ ਕਰੋ, ਨਾਲ ਆਪਣਾ ਨਾਂ, ਪਿੰਡ ਦਾ ਨਾਂ ਤੇ ਆਪਣਾ ਮੋਬਾਈਲ ਨੰਬਰ ਜਿਹੜਾ ਉਹ ਸਾਨੂੰ ਮੈਸੇਜ ਕਰ ਦਿਓ WhatsApp ਤੇ, ਅਸੀਂ ਉਸੇ ਨੰਬਰ ਤੇ ਉਹਦੀ ਪਰਚੀ ਜਿਹੜੀ ਆ ਉਹਨੂੰ ਸੈਂਡ ਕਰ ਦਾਂਗੇ।
ਅੱਛਾ, ਹਾਂਜੀ ਹਾਂਜੀ।
ਦੂਜੀ ਪਰਚੀ ਜਿਹੜੀ ਆ ਉਹ ਹਰਪ੍ਰੀਤ ਜੀ ਡੱਬੇ 'ਚ ਪਾ ਦਾਂਗੇ।
ਅੱਛਾ, ਦੋ ਪਰਚੀਆਂ ਬਣਾ ਦੋਗੇ?
ਦੋ ਪਰਚੀਆਂ ਬਣਾਵਾਂਗੇ ਔਰ ਉਹ ਕੱਢਾਂਗੇ ਅਸੀਂ 20 ਜਨਵਰੀ ਨੂੰ, ਤਾਂ ਤੁਹਾਡੇ ਚੈਨਲ ਤੇ ਲਾਈਵ ਕੱਢਾਂਗੇ।
ਅੱਛਾ ਅੱਛਾ ਅੱਛਾ, ਠੀਕ ਹੈ ਵੀਰ।
ਹਾਂਜੀ, ਹੁਣ ਤੁਸੀਂ ਕਹੋਗੇ 300 ਰੁਪਏ ਦੀਆਂ ਭੈਣਾਂ ਤੁਰੀਆਂ ਜਾਂਦੀਆਂ ਨਾ, ਰੇਹੜੀ ਤੋਂ ਗੋਲ ਗੱਪੇ ਖਾ ਜਾਂਦੀਆਂ, ਹਜੇ ਸਵਾਦ ਲੱਗਦਾ ਆਉਣ, ਤੇ ਭਾਈ ਕਹਿ ਦਿੰਦਾ 300 ਦੇ ਹੋ ਗਏ।
ਅੱਛਾ ਅੱਛਾ, ਠੀਕ ਹੈ। ਅੱਛਾ
ਅਸੀਂ ਗਾਂ ਦੇਣੀ 300 ਦੀ, ਭਾਵੇਂ ਕੋਈ ਮਹੀਨਾ ਖੋਆ ਮਾਰੇ, ਭਾਵੇਂ ਕੋਈ ਸਾਲ ਮਾਰੇ, ਭਾਵੇਂ ਬਰਫੀ ਬਣਾਵੇ, ਤੇ ਜਾਇਦਾਦ ਦੀ ਜਾਇਦਾਦ ਫੇਰ ਫ੍ਰੀ ਹੈ, ਫੇਰ ਉਹਨੇ ਦੀ ਆ।
ਅੱਛਾ ਅੱਛਾ, ਠੀਕ ਹੈ। ਅੱਛਾ, ਤੇ ਨਾਲ ਮਗਰ ਵੱਛੀ ਵੀ?
ਨਾਲ ਮਗਰ ਵੱਛੀ ਹਰਪ੍ਰੀਤ ਜੀ, ਇੱਕ ਨਹੀਂ ਦੋ ਦੋ ਗਾਵਾਂ।
ਅੱਛਾ, ਤੇ
ਇਹ ਹੁਣ ਵਾਹਿਗੁਰੂ ਦੀ ਕਿਰਪਾ। ਔਰ ਇੱਕ ਗੱਲ ਹੋਰ ਦੱਸਦਾ ਮੈਂ ਆਪਣੇ ਭੈਣ ਭਰਾਵਾਂ ਨੂੰ ਹਰਪ੍ਰੀਤ ਜੀ, ਜਿਹੜਾ 399 ਰੁਪਏ ਤੁਸੀਂ ਸਾਨੂੰ ਪਾਉਣੇ ਨਾ, ਉਹਦੇ ਵਿੱਚ ਬਾਬੇ ਨਾਨਕ ਦੇ ਦਰਬਾਰ ਦਾ ਦਸਵੰਧ ਵੀ ਨਿਕਲਣਾ ਆ।
ਹਾਂਜੀ ਹਾਂਜੀ। ਅੱਛਾ, ਠੀਕ ਆ।
ਹਾਂਜੀ, ਉਹਦੀ ਕਿਰਪਾ ਹੋਣੀ ਆ।
ਇਹ ਜਿਹੜਾ ਮੇਨ ਕਮਾਈ ਕਰਕੇ ਨਹੀਂ, ਇਹ ਇੱਕ ਹਿਸਾਬ ਦਾ ਸੇਵਾ ਪੱਖੋਂ ਜਾਂ ਕੁਛ ਲਾ ਲਓ।
ਹਰਪ੍ਰੀਤ ਜੀ, ਇੰਨੀ ਸਾਡੀ ਹੈਸੀਅਤ ਨਹੀਂ ਆ ਅਸੀਂ ਕਿਸੇ ਲੋੜਵੰਦ ਦੀ ਮਦਦ ਕਰ ਛੱਡੀਏ, ਇੰਨੀ ਹੈਸੀਅਤ ਦੇ ਮਾਲਕ ਨਹੀਂ ਹੈਗੇ, ਪਰ ਅਸੀਂ ਇੱਕ ਜਰੀਆ ਬਣਾਤਾ ਆ।
ਹਾਂਜੀ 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 ਹਾਂਜੀ। ਅੱਛਾ,
50,000 ਰੁਪਇਆ ਲਾਤਾ ਆ, ਉਹ ਚ ਸੇਵਾ ਕਰਨਗੇ ਤਾਂ ਅਸੀਂ ਕਿਸੇ ਭੈਣ ਭਰਾ ਦੀ ਨਾ ਲੋੜਵੰਦ ਦੀ ਉਹਦੇ ਚ ਦਸਵੰਧ ਕੱਢ ਕੇ ਉਹਦੀ ਮਦਦ ਕਰ ਦਾਂਗੇ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਇਹ ਪਰਚੀ ਪਾਉਣੀ ਜਿਸ ਤਰ੍ਹਾਂ ਮਤਲਬ ਹੁਣ ਆਪਾਂ ਗੂਗਲ ਪੇ ਦਾ ਨੰਬਰ ਤੇ ਫੋਨ ਪੇ ਦਾ ਨੰਬਰ ਦੇ ਦੇਣਾ ਵਾ, ਤੇ ਕੋਈ ਵੀਰ ਉੱਤੇ ਆਪਾਂ ਨੂੰ ਸੈਂਡ ਕਰੇ 399 ਹਨਾ, ਤੇ ਨਾਲ ਆਪਣਾ ਫੋਨ ਨੰਬਰ, ਨਾਮ ਤੇ ਐਡਰੈਸ ਵੀ ਸੈਂਡ ਕਰ ਦੇ, ਤੇ ਉਹਦੀ ਪਰਚੀ ਤੁਸੀਂ ਸੈਂਡ ਇੱਕ ਉਹਨਾਂ ਨੂੰ ਕਰ ਦੋਗੇ, ਇੱਕ ਤੁਸੀਂ ਆਪਣੇ ਡੱਬੇ 'ਚ ਪਾ ਲੈਣੀ ਆ, ਤੇ ਜਿਹੜਾ ਡੱਬਾ ਫਿਰ ਖੋਲ੍ਹਣਾ 20 ਤਰੀਕ ਨੂੰ।
ਹਾਂਜੀ ਹਾਂਜੀ ਹਾਂਜੀ, ਇੱਕ ਉਹਨਾਂ ਨੂੰ ਕਰਦਾ, ਉਹ 20 ਤਰੀਕ ਨੂੰ ਡੱਬਾ ਖੋਲਾਂਗੇ।
ਅੱਛਾ ਅੱਛਾ
ਇੱਕ ਹੋਰ ਹਰਪ੍ਰੀਤ ਜੀ, ਇਹਦੇ ਵਿੱਚ ਮੇਰੇ ਆਪ ਦੀ ਫੈਮਿਲੀ ਦੀ ਕੋਈ ਟਿਕਟ ਨਹੀਂ ਹੋਊਗੀ, ਨਾ ਮੇਰੇ ਕਿਸੇ ਰਿਸ਼ਤੇਦਾਰ ਦੀ ਹੋਊਗੀ, ਇਹ ਸਿਰਫ ਗੁਰੂ ਦੀ ਸੰਗਤ ਦੀ ਹੋਊਗੀ।
ਅੱਛਾ ਅੱਛਾ
ਤੇ ਮੈਂ ਇੱਕ ਅਰਦਾਸ ਕਰਾਂਗਾ, ਬਾਬੇ ਨਾਨਕ ਨੂੰ ਯਾਦ ਕਰਕੇ ਪਾਇਓ, ਕਿਸੇ ਲੋੜਵੰਦ ਦੇ ਘਰ ਜਾਊਗੀ ਇਹ ਗਾਂ, ਕਿਸੇ ਲੋੜਵੰਦ ਦੀ ਨਿਕਲੇ।
ਅੱਛਾ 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 ਅੱਛਾ।
ਕੋਈ ਨਾ ਵੀਰਾਂ ਦੇ ਆਪਣੇ ਮਨ ਦੇ ਵਿੱਚ ਨਾ ਚਾਹ ਹੁੰਦੀ ਹੈ ਤੇ ਯਾਰ ਮੈਂ 20 ਲੀਟਰ ਵਾਲੀ ਗਾਂ ਖਰੀਦਾਂ, ਪਰ ਵਾਹਿਗੁਰੂ ਨੇ ਨਾ ਇੱਕ ਸਟੈਪ ਬਾਈ ਸਟੈਪ ਦੁਨੀਆਦਾਰੀ ਬਣਾਈ ਆ, ਤੇ ਉਹ ਕਰਦਾ ਕੀ ਹੈ ਤੇ ਉਹਦੀ ਨਹੀਂ ਲਈ ਜਾਂਦੀ, ਪਰ ਆ ਉਹਦੇ ਵਾਸਤੇ ਆ।
ਹਾਂਜੀ ਹਾਂਜੀ ਹਾਂਜੀ। ਜਰੀਆ ਕਈ ਵਾਰੀ ਬਣਾਉਣਾ ਹੁੰਦਾ ਵਾ। ਹਾਂਜੀ ਹਾਂਜੀ। ਅੱਛਾ,
ਆਪਣੀ ਕਿਸਮਤ ਅਜਮਾ ਲੇ, 399 ਰੁਪਏ ਪਾ ਕੇ 20 ਤੋਂ 25 ਲੀਟਰ ਵਾਲੀ ਗਾਂ ਆਪਣੇ ਘਰ ਖੜੇ ਔਰ ਬਰੀਡ ਤਿਆਰ ਕਰੇ ਹਰਪ੍ਰੀਤ ਜੀ।
ਠੀਕ ਹੈ। ਅੱਛਾ, ਬਾਕੀ ਇਹ ਆ ਕਿ 300 ਰੁਪਏ ਨਾਲ ਬਾਈ ਚਾਂਸ ਨਾ ਵੀ ਨਿਕਲੇ ਤੇ ਕੋਈ ਏਡਾ ਮਾਸੂਮ ਲੱਗਦਾ ਨਹੀਂ ਆਪਣਾ।
ਹਰਪ੍ਰੀਤ ਜੀ, 300 ਰੁਪਏ ਤੇ ਮੈਂ ਤੁਹਾਨੂੰ ਆਖਿਆ ਤੁਰੇ ਜਾਂਦੇ ਆ ਗੋਲ ਗੱਪੇ ਖਾ ਜੀਦੇ ਆ, ਇਹ ਕਿਹੜੀ ਗੱਲ ਆ, ਬੜੀ ਮਹਿੰਗੀ ਆ।
ਹਾਂਜੀ ਹਾਂਜੀ ਹਾਂਜੀ। ਇਹ ਵੀ ਨਹੀਂ ਕਿ ਟਿਕਟ ਬੜੀ ਮਹਿੰਗੀ ਆ ਜਾਂ 5000 ਦੀ ਆ, 10,000 ਦੀ ਆ।
ਨਹੀਂ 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 ਨਹੀਂ, ਤੇ ਮੈਂ ਕਹਿੰਦਾ ਤਾਂ ਆਪਣੀ ਕਿਸਮਤ ਅਜਮਾਓ ਤੇ 399 ਰੁਪਏ ਪਾ ਕੇ ਤੇ 20-25 ਲੀਟਰ ਵਾਲੀ ਗਾਂ ਆਪਣੇ ਘਰ ਖੜੋ, ਨਾਲੇ ਬਾਬੇ ਨਾਨਕ ਨੂੰ ਯਾਦ ਕਰਿਓ ਤਾਂ ਵਾਹ ਰੱਬਾ ਸਾਡੀ ਕਿਸਮਤ, ਨਾਲੇ ਬਰੀਡਾਂ ਤਿਆਰ ਹੋਣਗੀਆਂ।
ਤੇ ਅੱਛਾ ਅੱਛਾ। ਤੇ ਜੇ ਕਿਸੇ ਵੀਰ ਨੇ ਤਿੰਨ ਇਕੱਠੀਆਂ ਪਾਉਣੀਆਂ ਹੋਣ ਤੇ?
ਹਰਪ੍ਰੀਤ ਜੀ, ਤਿੰਨਾਂ ਟਿਕਟਾਂ 1000 ਚ,
ਤਿੰਨ ਟਿਕਟਾਂ 1000 ਦੀਆਂ।
ਉਦਾਂ 1200 ਦੀਆਂ ਬਣਦੀਆਂ, ਜੇ ਕੋਈ ਤਿੰਨ ਇਕੱਠੀਆਂ ਪਾਊ ਤਾਂ ਉਹ 1000 ਦੀਆਂ, ਤੇ ਜੇ ਕੋਈ ਸਾਨੂੰ 6 ਪਾ ਦੂਗਾ ਨਾ 2000 ਦੀਆਂ ਲੈਣੀਆਂ ਹੋਣਗੀਆਂ, ਉਹਨੂੰ ਅਸੀਂ 7 ਟਿਕਟਾਂ ਦੇ ਦਾਂਗੇ।
ਹਾਂਜੀ। ਅੱਛਾ ਅੱਛਾ। ਹਾਂਜੀ। ਅੱਛਾ, ਦੋ।
ਹਾਂਜੀ, 6 ਟਿਕਟਾਂ ਨਾਲ ਇੱਕ ਟਿਕਟ ਫ੍ਰੀ।
ਅੱਛਾ, 6 ਟਿਕਟਾਂ ਨਾਲ ਇੱਕ ਟਿਕਟ ਫ੍ਰੀ।
ਹਾਂਜੀ ਹਾਂਜੀ
ਜੇ ਕਿਸੇ ਨੇ ਮੰਨ ਲਓ 2000 ਤੁਹਾਨੂੰ ਸੈਂਡ ਕਰ ਦੂਗਾ, ਉਹਦੀਆਂ ਤੁਸੀਂ 7 ਟਿਕਟਾਂ ਪਾ ਦੋ।
ਹਾਂਜੀ, 7 ਟਿਕਟਾਂ ਪਾ ਦਾਂਗੇ ਹਰਪ੍ਰੀਤ ਜੀ।
ਅੱਛਾ, ਇਹ ਵੀ ਨਵੀਂ ਸਕੀਮ ਹੈ ਫਿਰ ਇਹ ਤੇ।
ਹਾਂਜੀ
ਚਲੋ ਵੇਖੋ ਹੁਣ ਕਿਹਦੀ ਕਿਸਮਤ।
ਹਰਪ੍ਰੀਤ ਜੀ, 7 ਚੌਕਾ 28, ਉਹਦਾ 800 ਰੁਪਈਏ ਦਾ ਫਾਇਦਾ ਹੋ ਜਾਣਾ, 2 ਟਿਕਟਾਂ ਫ੍ਰੀ ਪੈ ਜਾਣੀਆਂ।
ਹਾਂਜੀ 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 ਹਾਂਜੀ।
ਹਾਂ, ਤੇ ਉਹ ਆਪਣੀ ਕਿਸਮਤ ਜਮਾਏ ਕੋਈ ਜਿਹਨੇ ਜਮਾਉਣੀ ਆ।
ਤੇ ਬਾਕੀ ਇਹ ਆ ਕਿ ਜਿਹਦੇ ਗਾਂ ਨਿਕਲ ਆਵੇ ਤੇ ਇਹ ਤੇ ਫਿਰ ਕਮਾਲ ਹੀ ਆ ਫਿਰ।
ਹਾਂਜੀ ਹਰਪ੍ਰੀਤ ਜੀ, ਕਮਾਲਾਂ ਵਾਹਿਗੁਰੂ ਕਰਨ ਵਾਲਾ, ਅਸੀਂ ਕੌਣ ਹੁੰਦੇ ਆ।
ਅੱਛਾ, ਠੀਕ।
ਇੱਕ ਵਾਰੀ ਮੈਂ ਤੁਹਾਨੂੰ ਕਹਿੰਦਾ ਦਰਸ਼ਕਾਂ ਨੂੰ ਚਾਨਣ ਫੜਾਓ, ਮੈਂ ਫੇਰ ਤੋਰਾਂ।
ਆਹ ਦੇਖ ਸਕਦੇ ਜੀ, ਬੜੇ ਕਮਾਲ ਦੀ ਜਿਹੜੀ ਵੈੜ ਆ। 300 ਰੁਪਏ ਦੀ ਗਾਂ ਜਿਹੜੀ 399 ਦੀ ਟਿਕਟ ਆ ਜਿਹੜੀ ਆ, ਉਹ ਵੀ ਤੁਹਾਨੂੰ ਹੁਣੇ ਦਿਖਾ ਦਿੰਦੇ ਆਹ ਵਾ ਜਿਹੜੀ 399 ਸੈਂਡ ਕਰਨੇ ਆ ਤੁਸੀਂ ਜਿਹੜੇ। ਆਹ ਦੇਖ ਸਕਦੇ 399, ਲਗਭਗ 400 ਦੇ ਲਾਗੇ ਹੀ ਆ ਜਿਹੜਾ। ਚਲੋ ਆਜੋ ਲੈ ਆਓ।
ਆਹ ਦੇਖ ਸਕਦੇ ਜੀ, ਕਿਸਮਤ ਆਪਣੀ ਅਜਮਾ ਕੇ ਵੇਖ ਲਓ। ਠੀਕ ਹੈ ਵੀਰ ਜੀ। ਬਾਕੀ ਮੱਥੇ ਤੇ ਟਿੱਕੇ ਆਪਾਂ ਇਸ ਤਰ੍ਹਾਂ ਲਾਏ ਜਿਸ ਤਰ੍ਹਾਂ PDFA 'ਚ ਪਹਿਲੇ ਨੰਬਰ ਤੇ ਆਈ ਹੁੰਦੀ ਆ।
ਹਰਪ੍ਰੀਤ ਜੀ, ਕੋਈ ਬਰੀਡ ਤਿਆਰ ਕਰ ਸਕਦਾ ਹੈ, ਖੜ ਵੀ ਸਕਦਾ ਹੈ।
ਠੀਕ ਹੈ ਜੀ। ਫੱਬਦੀ ਆ ਜਿਹੜੀ ਹਾਰ ਸ਼ਿੰਗਾਰ ਨਾਲ। ਬੰਦ ਹੋ ਵੀਰ ਜੀ। ਇਹ ਅੱਜ ਤੋਂ ਸ਼ੁਰੂ ਫਿਰ?
ਹਰਪ੍ਰੀਤ ਜੀ, ਅੱਜ ਤੋਂ ਸ਼ੁਰੂ ਆ।
ਅੱਛਾ।
ਆਪੋ ਆਪਣੀ ਕਿਸਮਤ ਵੇਖੋ ਕਿਹਦੇ ਕਰਮਾਂ 'ਚ ਆ ਬਾਬਾ ਨਾਨਕ।
ਠੀਕ ਹੈ ਜੀ।
ਜਿਹੜਾ ਦੁੱਧ ਆ ਤੇ ਪੁੱਤ ਆ ਨਾ ਹਰਪ੍ਰੀਤ ਜੀ, ਇਹ ਵਾਹਿਗੁਰੂ ਦਿੰਦਾ।
ਹਾਂਜੀ। ਬਾਕੀ ਇਹ ਆ ਕਿ ਜਿੱਦਣ ਖੋਲਾਂਗੇ ਉਦਣ ਸਾਰੇ ਵੀਰ ਇੱਥੇ ਆਏ ਹੋਣਗੇ, ਸਾਰਿਆਂ ਦੇ ਸਾਹਮਣੇ ਜਿਹੜਾ ਸਾਰਾ ਕੁਝ ਹੋਊਗਾ।
ਹਰਪ੍ਰੀਤ ਜੀ, ਪੂਰਾ ਇਦਾਂ ਨਹੀਂ ਨਿਕਲਣੀ, ਪੂਰਾ ਇੱਕ ਅਰੇਂਜਮੈਂਟ ਕਰਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਹਾਡਾ ਚੈਨਲ ਲਾਈਵ ਹੋਊਗਾ।
ਹਾਂਜੀ ਹਾਂਜੀ।
ਇੱਕ ਡੱਬੇ 'ਚ ਜਿੰਨੀਆਂ ਟਿਕਟਾਂ ਪੈਣਗੀਆਂ ਉਹ ਪਈਆਂ ਹੋਣਗੀਆਂ।
ਠੀਕ ਹੈ।
ਛੋਟੇ ਜਿਹੇ ਬੱਚੇ ਤੋਂ, ਬੇਸਮਝੇ ਤੋਂ ਉਹ ਟਿਕਟ ਚੁਗਾਈ ਜਾਊਗੀ।
ਹਾਂਜੀ ਹਾਂਜੀ। ਠੀਕ ਹੈ।
ਵੇਖੋ ਕਿਹਦੀ ਕਿਸਮਤ ਆ। ਤੇ ਇੱਕ ਮੈਂ ਵਾਅਦਾ ਹੋਰ ਕਰਦਾ, ਜੇ ਦੇ ਦਿੱਤਾ ਨਾ ਮੈਨੂੰ ਸੰਗਤ ਨੇ ਕਿਤੇ ਸਾਥ, ਫਿਰ ਇੱਕ ਨਹੀਂ ਫਿਰ ਦੋ ਗਾਵਾਂ ਕੱਢੂੰਗਾ।
ਹਾਂਜੀ ਹਾਂਜੀ। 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 ਅਗਲੀ ਵਾਰੀ ਦੋ।
ਹਾਂਜੀ, ਇਹ ਸੰਗਤ ਦਾ ਸੰਯੋਗ ਚਾਹੀਦਾ ਆ।
ਅੱਛਾ। ਅੱਛਾ।
ਨਹੀਂ, ਇਸੇ 20 ਤਰੀਕ ਨੂੰ ਜੇ ਸੰਯੋਗ ਦੇਤਾ, ਫਿਰ ਇੱਕ ਨਹੀਂ ਫਿਰ ਇੱਕ ਹੋਰ ਨਾਲ ਕਰ ਦਾਂਗੇ।
ਅੱਛਾ। ਅੱਛਾ। ਅੱਛਾ।
ਇਹ ਸੰਗਤ ਦੇ ਔਰ ਵਾਹਿਗੁਰੂ ਦੇ ਹੱਥ ਆ।
ਠੀਕ ਆ।
ਹਾਂਜੀ
ਤੇ ਬਾਕੀ ਇਹ ਆ ਕਿ ਜਿੱਦਣ ਜਿਹਨੇ ਜਿਹਨੇ ਪਰਚੀਆਂ ਪਾਈਆਂ ਹੋਣਗੀਆਂ, ਉਹ ਆਪਣਾ ਪਹੁੰਚਣ ਇੱਥੇ 20 ਤਰੀਕ ਨੂੰ, ਜਾਂ ਕਈ ਵਾਰੀ ਹੋ ਸਕਦਾ 20 ਦਾ 21 ਵੀ ਹੋ ਸਕਦਾ, 19 ਵੀ ਹੋ ਸਕਦਾ।
ਹਾਂਜੀ, ਜ਼ਰੂਰ।
ਬਾਕੀ ਬਿਲਕੁਲ ਫਾਈਨਲ ਤਰੀਕ ਤੁਹਾਨੂੰ ਜਿਹੜੀ ਲਾਗੇ 4-5 ਦਿਨ ਪਹਿਲਾਂ ਪੱਕੀ ਤਰੀਕ ਦੱਸ ਦਿਆਂਗੇ।
ਤੁਹਾਡੇ ਚੈਨਲ ਦੇ ਉੱਤੇ ਇੱਕ ਦੋ ਵਾਰੀ ਅਸੀਂ ਰਿਪੀਟ ਕਰਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਫਿਕਸ ਆ ਸਾਡੇ ਵੱਲੋਂ ਉਹ 20 ਤਰੀਕ ਆ।
ਹਾਂਜੀ ਹਾਂਜੀ।
ਕਿਤੇ ਕੋਈ ਮੌਸਮ ਦੀ ਖਰਾਬੀ, ਚਾਹੇ ਕੋਈ ਵਾਧ ਘਾਟ, ਉਹਦੇ ਵਾਸਤੇ ਜੇ ਇੱਕ ਅੱਧਾ ਦਿਨ ਪਹਿਲਾਂ ਜਾਂ ਬਾਅਦ ਚ ਕੱਢਣੀ ਪਈ ਨਾ, ਉਹ ਵੀ ਤੁਹਾਡੇ ਚੈਨਲ ਤੇ ਦੱਸਿਆ ਜਾਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਆਪਾਂ ਦੱਸ ਦਿਆਂਗੇ।
ਔਰ ਜਿਹੜਾ ਵੀਰ ਆ ਸਕਦਾ ਉਹ ਪਹੁੰਚੇ, ਜਿਹੜਾ ਨਹੀਂ ਆ ਸਕਦਾ ਉਹ ਤੁਹਾਡੇ ਚੈਨਲ ਤੇ ਲਾਈਵ ਦੇਖੇ ਔਰ ਲਾਈਵ ਟਿਕਟ ਨਿਕਲੂਗੀ, ਔਰ ਜਿਹਦੀ ਨਿਕਲੂਗੀ ਨਾ ਉਹਦੇ ਘਰ ਤੱਕ ਪਹੁੰਚੂਗੀ ਗਾਂ ਹਰਪ੍ਰੀਤ ਜੀ।
ਉਹ ਪਹੁੰਚੇ, ਆਪਣੀ ਅੱਖੀਂ ਵੇਖੇ, ਲਾਈਵ ਵੇਖੇ। ਠੀਕ ਹੈ ਜੀ। ਹਾਂਜੀ। ਠੀਕ ਹੈ, ਉਹਨੂੰ ਉਸੇ ਵੇਲੇ ਫੋਨ ਕਰਕੇ ਦੱਸਿਆ ਜਾਊਗਾ ਤੇ ਉਹਦੇ ਵੀ ਵੀਡੀਓ ਉਦੋਂ ਪਾਵਾਂਗੇ ਵੀ ਹਾਂ ਆਹ ਵੀਰ ਕੋਲ ਚੱਲੀ ਆ, ਟਿਕਟ ਤੇ ਨਿਕਲੇ, ਉਹ ਵੀ ਚੀਜ਼ ਸਾਰੀ ਵਿਖਾਈ ਜੇ।
ਹਾਂਜੀ, ਉਸੇ ਵੇਲੇ ਫੋਨ ਕਰਕੇ ਦੱਸਿਆ ਜਾਊਗਾ, ਉਹਦੇ ਘਰ ਤੱਕ ਜਾਊ। ਇਹਦੇ ਕੋਲ ਚੱਲੀ। ਹਾਂਜੀ, ਸਾਰਾ ਕੁਝ ਹੀ ਲਾਈਵ ਹੋਊਗਾ ਹਰਪ੍ਰੀਤ ਜੀ,
ਸਾਰਾ ਕੁਝ ਹੀ ਕੋਸ਼ਿਸ਼ ਕਰਾਂਗੇ ਕਿ ਸਾਰਾ ਕੁਝ ਕੱਲੀ ਕੱਲੀ ਚੀਜ਼ ਵਿਖਾਈ ਜਾਵੇ।
ਲਾਈਫ ਸਾਰਾ ਕੁਝ ਹੀ। ਵੇਖੋ ਬਾਬਾ ਨਾਨਕ ਕਿਹਦੀਆਂ ਝੋਲੀਆਂ ਭਰਦਾ।
ਠੀਕ ਠੀਕ ਹੈ ਜੀ।
ਹਾਂਜੀ ਹਰਪ੍ਰੀਤ ਜੀ, ਠੀਕ ਹੈ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆਹ ਜਿਹੜੀ ਵੈੜ ਵੀਰ ਜੀ ਉਹਨਾਂ ਨੇ ਪਾਈ ਆ ਤੇ ਬਾਕੀ ਕੋਈ ਵੀਰ ਆਪਣੀ ਕਿਸਮਤ ਅਜਮਾਵੇ।